ਜਿਹੜੀ ਬੀਜੇਪੀ, ਕਾਂਗਰਸ, ਫਿਰ ਆਮ ਆਦਮੀ ਪਾਰਟੀ, ਫਿਰ ਆਪਣੇ ਇੱਥੇ ਜਿਹੜਾ ਹੋਰ ਸਾਡੀਆਂ ਖੇਤਰੀ ਪਾਰਟੀਆਂ ਆ, ਵੀ ਇਦੂੰ ਗਾਂਹ ਦੇਖਦੇ ਹੀ ਨਹੀਂ। ਦੇਖੋ ਜਿਹੜੀਆਂ, ਇੱਕ ਮਿੰਟ ਬਾਈ, ਇੱਕ ਮਿੰਟ, ਜਿਹੜੀਆਂ ਗੱਲਾਂ ਵਾਪਰ ਰਹੀਆਂ ਉਹਨੂੰ ਸਮਝੋ। ਜਿਹੜੀ ਸਟੇਟ ਆ ਨਾ, ਕੋਈ ਵੀ ਦੇਸ਼ ਆ, ਉਹ ਕੌਣ ਚਲਾਉਂਦਾ? ਉਹ ਡੀਪ ਸਟੇਟ ਚਲਾਉਂਦੀ ਆ। ਪੋਲੀਟੀਕਲ ਪਾਰਟੀਆਂ ਦੇ ਪਿੱਛੇ ਇੱਕ ਡੀਪ ਸਟੇਟ ਬੈਠੀ ਆ। ਡੀਪ ਸਟੇਟ, ਸਟੇਟ ਕੀ ਹੁੰਦੀ ਆ? ਸਟੇਟ ਹੁੰਦੀ ਆ ਇੰਸਟੀਟਿਊਟਸ, ਇੰਟੈਲੀਜੈਂਸ ਏਜੰਸੀਜ਼, ਉਹਦਾ ਜਿਹੜਾ ਕਾਨੂੰਨੀ ਢਾਂਚਾ, ਉਹਦਾ ਇਲੈਕਸ਼ਨ ਕਮਿਸ਼ਨ, ਇੱਥੇ ਜਿਹੜੀਆਂ ਆਪਾਂ ਇਲੈਕਸ਼ਨ ਕਮਿਸ਼ਨ ਤੋਂ ਬਾਅਦ ਸਾਡੇ ਕੋਲੇ ਆ ਜਿਹੜੀ ਆਈਬੀ, ਰਾਅ, ਸਭ ਇਹ ਸਟੇਟ ਦੇ, ਸਟੇਟ ਇਹ ਬਣਾ ਕੇ ਸਟੇਟ ਬਣਦੀ ਆ ਇੱਕ। ਹੁਣ ਜਿਹੜੀ ਸਟੇਟ ਆ ਉਹ ਡਿਸਾਈਡ ਕਰਦੀ ਆ ਵੀ ਜਿਹੜੀ ਪੋਲੀਟੀਕਲ ਪਾਰਟੀ ਜਾਂ ਜਿਹੜੀ ਸਾਨੂੰ ਵਿਚਾਰਧਾਰਾ ਚਾਹੀਦੀ ਆ, ਉਹ ਕਾਂਗਰਸ ਵਾਲੇ ਚਾਹੀਦੇ ਆ ਕਿ ਬੀਜੇਪੀ ਵਾਲੇ ਚਾਹੀਦੇ ਆ। ਕਾਂਗਰਸ ਵਾਲੇ ਸੈਕੂਲਰ ਆ, ਜਿਹੜੇ ਧਰਮ ਨਿਰਪੱਖਤਾ ਨੂੰ ਅੱਗੇ ਲੈ ਕੇ ਚੱਲਦੇ ਆ, ਤੇ ਬੀਜੇਪੀ ਵਾਲੇ ਸਿੱਧੇ ਤੌਰ ਤੇ ਰਾਈਟ ਵਿੰਗ ਆ, ਜਿਹੜੇ ਕਹਿੰਦੇ ਆ ਵੀ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ। ਸੋ ਇਹ ਸਟੇਟ ਦੇ ਫੈਸਲੇ ਆ, ਔਰ ਸਟੇਟ ਨੇ ਜਿਹੜਾ ਸਟਰਕਚਰ ਪੈਦਾ ਕੀਤਾ ਹੋਇਆ ਉਹ ਇਹ ਆ ਵੀ ਹਰ 5 ਸਾਲ ਬਾਅਦ ਉਹ ਆਪ ਹੀ ਆਪਦੀ ਵਿਚਾਰਧਾਰਾ ਉਹ ਬਦਲਦੀ ਆ। ਸੋ ਸਾਡੇ ਜਿਹੜੇ ਸਾਰੇ ਹਮਲੇ ਆ ਉਹ ਇੱਥੋਂ ਤੱਕ ਹੀ ਰਹਿ ਜਾਂਦੇ ਆ ਵੀ ਦੇਖੋ ਆ ਬੀਜੇਪੀ ਐਂ ਕਰ ਰਹੀ ਆ, ਆ ਫਲਾਨਾ, ਕਿਉਂਕਿ ਉਹ ਧਿਰ ਅੱਜ ਪਾਵਰ ਚ ਆ, ਕੱਲ੍ਹ ਨੂੰ ਕਾਂਗਰਸ ਆ ਗਈ, ਤੁਸੀਂ ਫਿਰ ਮੁੜ ਕੇ ਕਾਂਗਰਸ ਨੂੰ ਕਹਿਣ ਲੱਗ ਜਾਓਗੇ ਕਾਂਗਰਸ ਐਂ ਕਰ ਰਹੀ ਆ। ਬਦਲਣਾ ਕੁਝ ਵੀ ਨਹੀਂ। ਕਿਉਂ ਨਹੀਂ ਬਦਲਣਾ? ਕਿਉਂਕਿ ਜਿੱਥੇ ਪਿੱਛੇ ਜਿਹੜੀ ਸਟੇਟ ਬੈਠੀ ਆ, ਪਾਲਿਸੀ ਤਾਂ ਉਹਨੇ ਘੜਨੀ ਆ, ਤੇ ਸਟੇਟ ਪਾਲਿਸੀਜ਼ ਬਦਲਦੀਆਂ ਨਹੀਂ। ਸਟੇਟ ਪਾਲਿਸੀਜ਼ ਕਿਸੇ ਪੋਲੀਟੀਕਲ ਪਾਰਟੀਆਂ ਦੇ ਆਏ ਗਏ ਤੋਂ ਨਹੀਂ ਬਦਲਦੀਆਂ। ਸੋ ਜੋ ਮਾਹੌਲ ਚੱਲ ਰਿਹਾ ਉਹਦੇ ਪਿੱਛੇ ਸਟੇਟ ਪਾਲਿਸੀਜ਼ ਆ। ਜਦੋਂ ਤੱਕ ਸਟੇਟ ਪਾਲਿਸੀਜ਼ ਨਹੀਂ ਬਦਲਣਗੀਆਂ, ਇਹ ਮਾਹੌਲ ਐਂ ਚੱਲਦਾ ਰਹੂ ਤੇ ਐਂ ਨਿਘਾਰ ਆਉਂਦਾ ਰਹੂ। ਸਾਨੂੰ ਸਿਰਫ ਇੱਕ ਭਰਮ ਪੈਦਾ ਕਰਤਾ ਤੇ ਉਸ ਭਰਮ 'ਚ ਸਾਡੇ ਬੰਦੇ ਆਉਂਦੇ ਆ ਵੀ ਪਾਰਟੀਆਂ ਤੋਂ ਬਾਅਦ ਅਸੀਂ ਦੇਖ ਹੀ ਨਹੀਂ ਸਕਦੇ, ਪਾਰਟੀਆਂ ਤੋਂ ਪਰਾਂ ਦੇਖ ਹੀ ਨਹੀਂ ਰਹੇ ਅਸੀਂ ਵੀ ਹੁੰਦਾ ਗੱਲ ਕਿੱਥੋਂ ਵਾਪਰਦੀ ਆ ਤੇ ਸਾਰੀ ਖੇਡ ਕਿੱਥੋਂ ਰਚੀ ਜਾਂਦੀ ਆ। ਸੋ ਇਹ ਬਹੁਤ ਵੱਡੀ ਪ੍ਰੋਬਲਮ ਹੈ ਕਿ ਜਿਹੜੀ ਮਾਨਸਿਕਤਾ ਸਾਡੀ ਬਣੀ ਹੋਈ ਆ।